ਲਵ ਦੇ ਬੇਟਾ, ਅੱਜ ਕੀ ਕੀ ਸਕੂਲੇ ਪੜ੍ਹਾਈ ਹੋਈ?
ਅੱਜ ਮੰਮਾ ਆ ਹੋਇਆ ਸੀ, ਹਾਂ, ਚੈਪਟਰ ਪੜਾਇਆ ਸੀ।
ਚੈਪਟਰ ਯਾਦ ਆ?
ਨਹੀਂ।
ਕੁਐਸਚਨ ਆਨਸਰ ਯਾਦ ਨਹੀਂ ਤੈਨੂੰ?
ਲਵਦੀਪ ਖੇਡੇਗਾ?
ਕੁਐਸਚਨ ਆਨਸਰ ਨਹੀਂ ਕਰਾਇਆ।
ਉਹਨੇ ਨਹੀਂ ਖੇਡਣਾ।
ਖੇਡਣ ਤੋਂ ਬਾਅਦ।
ਉਹਨੇ ਨਹੀਂ ਖੇਡਣਾ ਹੁਣ, ਕਿਉਂਕਿ ਤੂੰ ਤੇ ਸਰਕਾਰੀ ਸਕੂਲ 'ਚ ਪੜ੍ਹਦਾ ਵਾ ਤੇ ਖਾਲੀ ਖੇਡਣਾ ਖੇਡਣਾ ਖੇਡਣਾ, ਤੱਤੇ ਪਰ ਖੇਡਣ ਦਾ ਧਿਆਨ ਦਿੰਦਾ। ਉਹਨੂੰ ਇੰਨੇ ਵੱਡੇ ਸਕੂਲੇ ਪਾਇਆ ਅਸੀਂ, ਉਹ ਵੱਡੇ ਸਕੂਲ 'ਚ ਇੰਨੀਆਂ ਫੀਸਾਂ ਜਾਂਦੀਆਂ ਤੇ ਫਿਰ ਉਹ ਉਹਦੀ ਪੜ੍ਹਾਈ ਖਰਾਬ ਹੁੰਦੀ ਆ। ਖੇਡਣਾ ਨਹੀਂ ਉਹਨੇ, ਜਾ ਤੂੰ ਆਪਣਾ ਕੰਮ ਕਰ।
ਹਾਂਜੀ।
ਆਪ ਮਾਂ ਪੜ੍ਹਾਉਂਦੀ ਪੜ੍ਹਾਉਂਦੀ ਹੈਗੀ ਨਹੀਂ, ਸਰਕਾਰੀ ਸਕੂਲ 'ਚ ਪਾਇਆ ਵਾ ਉਹਨੂੰ ਤੇ ਨਾ ਸਾਡੇ ਬੱਚੇ ਨੂੰ ਪੜ੍ਹਨ ਦਿੰਦਾ। ਕਿਸ ਤਰ੍ਹਾਂ ਦੀ ਮਾਂ ਵਾ, ਸਾਰੀ ਦਿਹਾੜੀ ਮੁੰਡੇ ਨੂੰ ਤੋਰ ਰੱਖਦੀ ਸਾਡੇ ਘਰ। ਆਪਣੇ ਸਾਡੇ ਇੰਨੇ ਪੈਸੇ ਲੱਗਦੇ, ਅਸੀਂ ਤੇ ਪੜ੍ਹਾਉਣਾ ਹੀ ਆ। ਇਹਨੇ ਸਾਰੀ ਦਿਹਾੜੀ ਗਲੀਆਂ 'ਚ ਕਦੀ ਕਿਤੇ ਆਪ ਵੀ ਫਿਰਦੀ ਰਹਿੰਦੀ ਆ, ਮੁੰਡੇ ਨੂੰ ਵੀ ਉਹੋ ਜਿਹਾ ਬਣਾ ਲਿਆ ਇਹਨੇ।
ਮੰਮੀ, ਥੋੜਾ ਜਿਹਾ ਖੇਡ ਲੈਣ ਦੋ, ਪੜ੍ਹ ਕੇ ਖੇਡ ਲੂੰਗਾ ਮੈਂ ਥੋੜਾ ਜਿਹਾ।
ਬਿਲਕੁਲ ਨਹੀਂ ਖੇਡਣਾ, ਕੋਈ ਲੋੜ ਨਹੀਂ ਖੇਡਣ ਦੀ।
ਖੇਡ ਲੈਣ ਦੋ।
ਉਹਦਾ ਨਹੀਂ ਨਹੀਂ, ਇੱਕਦਮ ਨਹੀਂ ਖੇਡਣਾ, ਪੜ੍ਹਾਈ ਕਰੋ, ਪੜ੍ਹਾਈ ਬਹੁਤ ਜ਼ਰੂਰੀ ਆ।
ਠੀਕ। ਮੰਮੀ, ਆਲੇ ਰਿਪੋਰਟ ਕਾਰਡ ਆ ਗਿਆ।
ਲਿਆ ਦੇਖਾ, ਕੀ ਚੰਦ ਚਾੜਿਆ ਤੂੰ ਵੀ। ਹਾਏ ਰੱਬਾ, ਇਹ ਤੇ ਸਾਰੇ ਸਬਜੈਕਟ ਚ ਫੇਲ ਹੋ ਗਿਆ ਵਾ। ਉਹ ਤੋਂ ਹੁਣ ਕਿਸੇ ਨੂੰ ਬਾਹਰ ਨਾ ਦੱਸੀ, ਮੈਂ ਤੇਰੀ ਇੱਜ਼ਤ ਬਚਾਉਣੀ ਆ। ਕਿਸੇ ਨੂੰ ਬਾਹਰ ਨਹੀਂ ਪਤਾ ਲੱਗਣਾ ਚਾਹੀਦਾ ਫੇਲ ਆ ਤੂੰ, ਠੀਕ ਆ?
ਹਾਂਜੀ।
ਬੋਲੀ ਬਾਹਰ ਪਾਸ ਆ ਮੈਂ।
ਠੀਕ।
ਕਿਸੇ ਨੂੰ ਨਹੀਂ ਦੱਸਣਾ।
ਕੀ ਕਰਨੀ ਮੰਮੀ?
ਕੁਝ ਨਹੀਂ ਬੇਟਾ, ਡੱਬਾ ਜਿਹਾ ਸੀ, ਤੈਨੂੰ ਬੰਦ ਕਰਨ ਦੀ, ਬੰਦ ਨਹੀਂ ਹੁੰਦਾ, ਮਸਾਂ ਹੀ ਹੋਇਆ ਬੰਦ।
ਮੰਮੀ, ਤੁਸੀਂ ਮੈਨੂੰ ਇੰਗਲਿਸ਼ ਮੀਡੀਅਮ ਸਕੂਲ 'ਚ ਕਿਉਂ ਨਹੀਂ ਪਾਇਆ?
ਕਿਉਂ ਬੇਟਾ, ਇੰਗਲਿਸ਼ ਸਕੂਲ ਦੇ ਕੀ ਆ? ਤੈਨੂੰ ਪੰਜਾਬੀ ਸਕੂਲੇ ਪਾਇਆ ਨਾ।
ਮੰਮੀ, ਜਦੋਂ ਵੀ ਮੈਂ ਲਵਦੀਪ ਦੇ ਨਾਲ ਖੇਡਣ ਜਾਂਦਾ ਵਾ ਨਾ, ਤੇ ਉਹਦੀ ਮੰਮੀ ਮੈਨੂੰ ਬੋਲਦੀ ਆ ਕਿ ਅਹ, ਤੂੰ ਸਰਕਾਰੀ ਸਕੂਲ 'ਚ ਪੜ੍ਹਦਾ ਤੇ ਤੂੰ ਗਲੀਆਂ 'ਚ ਘੁੰਮਦਾ ਵਾ, ਤੂੰ ਲਵਦੀਪ ਨਾਲ ਹੀ ਖੇਡੇਗਾ, ਨਹੀਂ ਤੇ ਫਿਰ ਉਹ ਵੀ ਤੇਰੇ ਨਾਲ ਵਿਗੜ ਜੂਗਾ।
ਏਦਾਂ ਬੋਲਦੀ ਆ?
ਹਾਂਜੀ।
ਇਹਦਾ ਮਤਲਬ ਇਹ ਥੋੜੀ ਆ ਕਿ ਮਤਲਬ ਤੂੰ ਸਰਕਾਰੀ ਸਕੂਲ 'ਚ ਪੜ੍ਹਦਾ ਵਾਂ ਤੇ ਤੇਰੀ ਪੜ੍ਹਾਈ ਦੀ ਕੋਈ ਵੈਲਿਊ ਨਹੀਂ ਆ। ਤੇ ਬੇਟਾ, ਨਾਲੇ ਮੇਰੀ ਗੱਲ ਸੁਣ, ਉਹਦੀ ਬੇਟਾ ਪਾਪਾ ਵਾ, ਉਹ ਜੌਬ ਕਰਦੇ ਆ, ਉਹਨਾਂ ਕੋਲ ਖੂਬ ਪੈਸੇ ਆ, ਸਾਡੇ ਕੋਲ ਬੇਟਾ ਨਹੀਂ ਆ, ਤੇ ਮੈਂ ਤੈਨੂੰ ਸਰਕਾਰੀ ਸਕੂਲੇ ਪਾਤਾ। ਸਰਕਾਰੀ ਸਕੂਲ ਜਿਹਨੇ ਪੜ੍ਹਨਾ ਨਾ ਬੇਟਾ, ਉਹਨੇ ਸਰਕਾਰੀ ਸਕੂਲ 'ਚ ਹੀ ਪੜ੍ਹ ਜਾਣਾ।
ਹੂੰ ਤੇ ਨਾਲੇ ਬੇਟਾ ਵੇਖ, ਮੇਰੀ ਗੱਲ ਸੁਣ, ਤੈਨੂੰ ਤਾਈ ਕੀ ਬੋਲਦੀ ਕੀ ਨਹੀਂ ਬੋਲਦੀ, ਤੁਸੀਂ ਤੇ ਬੱਚੇ ਆ, ਤੁਸੀਂ ਫਿਰ ਉੱਥੇ ਖੇਡਣਾ, ਇਹ ਸਭ ਗੱਲਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ। ਨਾਲੇ ਠੀਕ ਆ, ਕੋਈ ਗੱਲ ਨਹੀਂ, ਮੈਂ ਤਾਈ ਨੂੰ ਕੁਛ ਨਹੀਂ ਬੋਲਣਾ ਵਾ। ਤੂੰ ਚੰਗਾ ਬੱਚਾ ਬਣ ਕੇ ਚੰਗਾ ਚੰਗਾ ਪੜ੍ਹ ਕੇ ਸੋਹਣੇ ਮਾਰਕਸ ਲੈ ਕੇ ਆਵੀਂ, ਠੀਕ ਆ? ਪੜ੍ਹਾਈ ਦਾ ਜਵਾਬ ਪੜ੍ਹਾਈ ਨਾਲ ਦਈਦਾ ਵਾ, ਲੜ ਕੇ ਨਹੀਂ ਦਈਦਾ ਵਾ। ਸਕੂਲ ਕੋਈ ਵੱਡਾ ਛੋਟਾ ਨਹੀਂ ਹੁੰਦਾ ਵਾ, ਸਕੂਲ ਸਕੂਲ ਹੁੰਦਾ ਵਾ। ਕੋਈ ਕੋਈ ਹੁੰਦੇ ਜਿਹੜੇ ਨਾ ਸਰਕਾਰੀ ਸਕੂਲ 'ਚ ਵੀ ਪੜ੍ਹ ਕੇ ਡਾਕਟਰ ਲੱਗ ਜਾਂਦੇ ਆ, ਤੇ ਕੋਈ ਹੁੰਦੇ ਆ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹ ਕੇ ਵੀ ਨਾ ਕੁਛ ਖਾਸ ਨਹੀਂ ਕਰ ਪਾਉਂਦੇ। ਠੀਕ ਹੈ ਬੇਟਾ? ਔਰ ਇੰਨਾ ਨਾ ਦਿਲ ਤੇ ਨਹੀਂ ਗੱਲ ਲਾਈਦੀ ਆ। ਲਵ ਤੇਰੇ ਤਾਏ ਦਾ ਮੁੰਡਾ ਵਾ, ਤੇਰਾ ਭਰਾ ਵਾ, ਠੀਕ ਆ, ਉਹਦੀ ਮੰਮੀ ਤੈਨੂੰ ਮਨਾ ਕਰਦੀ ਆ, ਕੋਈ ਗੱਲ ਨਹੀਂ ਆ, ਪਰ ਮੈਨੂੰ ਵੀ ਦੁੱਖ ਲੱਗਾ ਕਿ ਉਹਨੇ ਏਦਾਂ ਬੋਲਿਆ ਵਾ। ਉਹਨਾਂ ਕੋਲ ਬੇਟਾ ਪੈਸੇ ਆ ਵੱਡਿਆਂ ਸਕੂਲਾਂ 'ਚ ਪੜ੍ਹਨ ਦੇ, ਸਾਡੇ ਕੋਲ ਨਹੀਂ ਬੇਟਾ ਪੈਸੇ ਹੈਗੇ ਆ। ਤੈਨੂੰ ਮੈਂ ਸਰਕਾਰੀ ਸਕੂਲੇ ਪਾਇਆ, ਕੋਈ ਗੱਲ ਨਹੀਂ, ਲੇਕਿਨ ਤੂੰ ਸੋਹਣਾ ਸੋਹਣਾ ਪੜ੍ਹਿਆ ਕਰ, ਠੀਕ ਹੈ ਬੇਟਾ?
ਮੰਮੀ, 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 ਆ ਵੇਖੋ, ਮੇਰਾ ਰਿਪੋਰਟ ਕਾਰਡ ਆ ਗਿਆ।
ਹਾਂ ਬੇਟਾ, ਅੱਜ ਮਿਲ ਗਿਆ ਰਿਪੋਰਟ ਕਾਰਡ ਮੇਰੇ ਬੇਟੇ ਨੂੰ?
ਆ ਵੇਖੋ। ਹਾਂਜੀ।
ਓ ਆ ਤੇ ਬਹੁਤ ਸੋਹਣੇ ਵੰਸ਼, ਤੂੰ ਨੰਬਰ ਲੈ ਕੇ ਆਇਆ ਵਾ।
ਹਾਂਜੀ।
ਵਾਹ ਰੇ ਮੇਰੇ ਬੱਚੇ, ਤੂੰ ਤੇ ਫਸਟ ਆਇਆ ਵਾ। ਮੇਰੇ ਬਾਬਾ ਮੇਰੇ ਪੁੱਤ ਨੂੰ ਵੱਡੀਆਂ ਵੱਡਾ ਤਰੱਕੀਆਂ ਦੇਵੇ। ਬੜਾ ਸੋਹਣਾ ਆਇਆ ਬਾਬੂ ਤੇਰਾ ਰਿਪੋਰਟ ਕਾਰਡ।
ਦੇਖਿਆ?
ਹੂੰ, ਦੇਖਿਆ, ਮੈਂ ਤੈਨੂੰ ਬੋਲਦੀ ਸੀ ਨਾ, ਮਿਹਨਤ ਕਰਕੇ ਪੜਨ ਦੇ ਨਾਲ ਨਾ ਵਧੀਆ ਵਧੀਆ ਨੰਬਰ ਆਉਂਦੇ ਆ। ਸਰਕਾਰੀ ਸਕੂਲੇ ਪੜ੍ਹਦਾ ਤੇ ਕੀ ਹੋਇਆ ਹੈ? ਸੁਣ, ਹੁਣ ਨਾ ਹੁਣ ਆਪਾਂ ਤੇਰੀ ਤਾਈ ਨੂੰ ਆਹ ਵਾਲਾ ਰਿਪੋਰਟ ਕਾਰਡ ਵਿਖਾਵਾਂਗੇ, ਠੀਕ ਆ?
ਠੀਕ ਹੈ।
ਤੇ ਨਾਲੇ ਉਹਨੂੰ ਬੋਲਾਂਗੇ ਕਿ ਆਪਣੇ ਬੇਟੇ ਦਾ ਵੀ ਰਿਪੋਰਟ ਕਾਰਡ ਵਿਖਾ। ਵੇਖੀ, ਉਹਨੇ ਨਾ ਕਿਸੇ ਨਾ ਕਿਸੇ ਗੱਲ ਤੋਂ ਕਹਿ ਦੇਣਾ ਵਾ, ਸਕੂਲੇ ਜਮਾ ਵਾ, ਹਜੇ ਹੀ ਲਿਆਂਦਾ ਨਹੀਂਗਾ, ਅਸੀਂ ਹਜੇ ਆ ਹੀ ਬ- ਬੜੇ ਬਹਾਨੇ ਜੇ ਮਾਰੂਗੀ। ਲੇਕਿਨ ਕੋਈ ਗੱਲ ਨਹੀਂ ਪੁੱਤ, ਮੈਨੂੰ ਖੁਸ਼ੀ ਹੋਈ ਕਿ ਤੂੰ ਪਾਸ ਹੋ ਗਿਆ, ਕਿਉਂਕਿ ਮੈਂ ਤੈਨੂੰ ਬਾਬੂ ਪਤਾ ਨਹੀਂ ਕਿੱਦਾਂ ਮੈਂ ਤੈਨੂੰ ਸਰਕਾਰੀ ਸਕੂਲ 'ਚ ਪੜ੍ਹਾਉਣ ਡਈ ਆ। ਠੀਕ ਹੈ?
ਹਾਂਜੀ।
ਹਾਂ, ਤੂੰ ਹੋਰ ਵੱਡੀਆਂ ਵੱਡੀਆਂ ਕਲਾਸਾਂ ਵਿੱਚ ਜਾਏਗਾ ਨਾ, ਦੇਖੀ ਚੰਗਾ ਚੰਗਾ ਪੜ੍ਹੀ, ਤੇਰੇ ਇਸ ਤੋਂ ਵੀ ਚੰਗੇ ਚੰਗੇ ਹੋਰ, ਤੂੰ ਫਸਟ ਤੋਂ ਵੀ ਚੰਗਾ ਆਏਗਾ ਪੜ੍ਹਾਈ ਦੇ ਵਿੱਚ, ਤੈਨੂੰ ਸਕਾਲਰਸ਼ਿਪ ਵੀ ਮਿਲ ਜਾਣੀ ਹੈ ਸਕੂਲ ਚੋਂ।
ਹਾਂਜੀ। ਹਾਂਜੀ।
ਠੀਕ ਹੈ ਬੇਟਾ, ਮੈਂ ਬੜੀ ਖੁਸ਼ ਆ। ਅੱਜ ਮੈਂ ਗੁਰਦੁਆਰੇ ਵੀ ਜਾਊਂਗੀ, ਨਾਲੇ ਤੈਨੂੰ ਵੀ ਗੁਰਦੁਆਰੇ ਲੈ ਕੇ ਜਾਊਂਗੀ, ਉਹ ਮੱਥਾ ਟੇਕ ਕੇ ਆਵਾਂਗੇ, ਠੀਕ ਹੈ? ਹਾਂ, ਠੀਕ ਆ। ਪਤਾ ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਕਰਨ ਦਾ?
ਬਸ ਕੁਛ ਨਹੀਂ, ਬੈਠੇ ਆ।
ਆ ਮੈਂ ਸੋਚਿਆ ਮੈਂ ਤੈਨੂੰ ਵਧਾ ਵਧਾਈ ਦੇ ਕੇ ਆਵਾਂ, ਤੁਹਾਡੇ ਜਠੀਏ ਦਾ ਰਿਪੋਰਟ ਕਾਰਡ ਆਇਆ ਵਾ।
ਕਿਹੜੀ? ਹਾਂਜੀ।
ਸਕੂਲ ਤੇ ਭੈਣ ਜੀ ਸਰਕਾਰੀ ਆ, ਪਰ ਨਾ ਨੰਬਰ ਬੜੇ ਵਧੀਆ ਆਏ, ਮੁੰਡਾ ਮੇਰਾ ਫਸਟ ਆਇਆ ਵਾ। ਆ ਲਓ, ਵੇਖੋ ਨਾਲੇ ਰਿਪੋਰਟ ਕਾਰਡ।
ਚਲੋ ਵਧੀਆ। ਵਧੀਆ ਵਧੀਆ, ਬਹਿ ਜਾ, ਕੁਰਸੀ ਲੈ ਲਾ।
ਕੁਰਸੀ ਲੈ ਲੈਣੀ ਆ, ਬਹਿਣਾ ਕੀ ਆ, ਮੈਨੂੰ ਤੇ ਛੇਤੀ ਆ। ਮੈਂ ਤੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਜਾਣਾ ਵਾ ਤੇ ਗੁਰਦੁਆਰੇ ਨਾਲ ਡੱਬਾ ਲੈ ਕੇ ਜਾਣਾ, ਨਾਲੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਜਾਣਾ।
ਅੱਛਾ।
ਪਰ ਤੁਸੀਂ ਉਹਨੂੰ ਨਾ ਬਹੁਤ ਕੁਝ ਬੋਲਿਆ ਉਦੋਂ ਤੁਹਾਡੇ ਲਵਦੀਪ ਨਾਲ ਖੇਡਣ ਆਇਆ, ਤੁਸੀਂ ਕਿਹਾ ਕਿ ਤੂੰ ਸਰਕਾਰੀ ਸਕੂਲੇ ਪੜ੍ਹਦਾ ਵਾ। ਤੇ ਭੈਣ ਜੀ, ਸਕੂਲ ਸਕੂਲ ਹੀ ਹੁੰਦੇ ਆ, ਭਾਵੇਂ ਸਰਕਾਰੀ ਹੋਣ ਭਾਵੇਂ ਪ੍ਰਾਈਵੇਟ ਹੋਣ।
ਹੂੰ।
ਮੇਰੀ ਹੁਣ ਨਹੀਂ ਔਕਾਤ ਆ ਪ੍ਰਾਈਵੇਟ ਚ ਪੜ੍ਹਾਉਣ ਦੀ ਤੇ ਮੈਂ ਸਰਕਾਰੀ ਚ ਪੜ੍ਹਾਉਂਦੀ ਆ। ਤਾਂ ਅਸੀਂ ਤੇ ਨੌਕਰੀ ਕਰਦੇ ਆ, ਤੁਹਾਡੀ ਤੇ ਇੰਨੀ ਜਾਇਦਾਦ ਆ ਤੇ ਸਾਡਾ ਕੀ ਆ?
ਹੂੰ।
ਸਾਡਾ ਤੇ ਕੁਛ ਨਹੀਂ, ਅਸੀਂ ਤੇ ਉਹੀ ਦਿਹਾੜੀ ਧੱਪਾ ਕਰਕੇ ਖਾਣਾ ਹੁੰਦਾ ਵਾ। ਹਮ, ਪਰ ਨਾ ਤੁਸੀਂ ਬੱਚਿਆਂ ਨੂੰ ਨਾ ਏਦਾਂ ਨਾ ਬੋਲਿਆ ਕਰੋ, ਠੀਕ ਆ?
ਅੱਛਾ।
ਆ ਤੁਹਾਡੀ ਬਹੁਤ ਗਲਤ ਗੱਲ ਆ ਬੱਚੇ ਨੂੰ ਬੋਲਣਾ ਕਿ ਗਲੀਆਂ।
ਮੈਂ ਕੀ ਮਾੜਾ ਆਖਿਆ? ਮੈਂ ਚੰਗੇ ਲਈ ਕਿਹਾ ਵਾ।
ਨਹੀਂ, ਉਹ ਤੁਹਾਡੇ ਕਹਿਣ ਦਾ, ਤੁਸੀਂ ਕਿਹਾ ਚੰਗੇ ਲਈਏ, ਲੇਕਿਨ ਤੁਹਾਡੇ ਕਹਿਣ ਦਾ ਤਰੀਕਾ ਗਲਤ ਸੀ, ਠੀਕ ਆ? ਬੱਚਿਆਂ ਨੂੰ ਪੜ੍ਹਾਈ ਦੇ ਨਾਲ ਖੇਡਣਾ ਵੀ ਚਾਹੀਦਾ ਵਾ। ਤੇ ਨਾਲੇ ਜੇ ਚਾਚੇ ਤਾਏ ਦੇ ਬੱਚਿਆਂ ਨੇ ਆਪਸ 'ਚ ਨਹੀਂ ਖੇਡਣਾ ਤੇ ਹੋਰ ਕੀ ਗੁਆਂਢੀਆਂ ਨਾਲ ਜਾ ਕੇ ਖੇਡਣਾ ਉਹਨੇ, ਹੈਂ? ਮੈਨੂੰ ਭੈਣ ਜੀ ਬਹੁਤ ਦੁੱਖ ਲੱਗਾ। ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਕਿ ਤੁਸੀਂ ਨਾ ਏਦਾਂ ਬੱਚੇ ਨੂੰ ਬੋਲ, ਤੁਸੀਂ ਇਹ ਵੀ ਬੱਚੇ ਨੂੰ ਬੋਲਿਆ ਕਿ ਤੇਰੀ ਮਾਂ ਗਲੀਆਂ 'ਚ ਫਿਰਦੀ ਰਹਿੰਦੀ ਆ। ਭੈਣ ਜੀ, ਜਦੋਂ ਮੇਰਾ ਕੰਮ ਹੀ ਆ ਕਮਾ ਕਮਾ ਕੇ ਖਾਣਾ ਤੇ ਮੈਂ ਤੇ ਗਲੀਆਂ 'ਚ ਹੀ ਫਿਰਨਾ। ਤੁਹਾਡੇ ਵਰਗੀ ਮੇਰੀ ਤਨਖਾਹ ਨਹੀਂ ਨਾ ਹੁੰਦੀ ਆ ਕਿ ਮੈਂ ਘਰੇ ਬੈਠੀ ਰਹੂੰਗੀ, ਹੈਂ?
ਹੂੰ। ਤੇ ਤਨਖਾਹ ਨਹੀਂ ਆਉਂਦੀ ਤੇ ਟਾਈਮ ਸਿਰ ਕੰਮ ਕਰਿਆ ਕਰ। ਟਾਈਮ ਸਿਰ ਹੋਇਆ।
ਭੈਣ ਜੀ, ਟਾਈਮ ਸਿਰ ਹੀ ਕਰਦੇ ਆ, ਠੀਕ ਹੈ ਨਾ?
ਫੇਰ
ਤੁਹਾਨੂੰ ਆਉਂਦੀਆਂ ਗੱਲਾਂ, ਤੁਹਾਡੇ ਕੋਲ ਚਾਰ ਪੈਸੇ ਤੇ ਸਾਡੇ ਕੋਲ ਨਹੀਂ, ਅਸੀਂ ਮਾਤੜ ਆ। ਤੁਸੀਂ ਮੁੰਡੇ ਨੂੰ ਵੀ ਕਿਹਾ ਕਿ ਤੂੰ ਸਰਕਾਰੀ ਸਕੂਲ 'ਚ ਪੜ੍ਹਦਾ ਤੇ ਸਾਰਾ ਦਿਨ ਤੂੰ ਗਲੀਆਂ 'ਚ ਰਹਿਣਾ ਵਾ, ਹੈਂ? ਭੈਣ ਜੀ, ਅੱਜ ਬੋਲਿਆ, ਅੱਜ ਤੋਂ ਬਾਅਦ ਨਾ ਬੋਲਿਓ, ਠੀਕ ਆ? ਸਾਡੇ ਲਈ ਉਹ ਸਰਕਾਰੀ ਸਕੂਲ ਹੀ ਸਭ ਤੋਂ ਵੱਡਾ ਸਕੂਲ ਆ ਤੇ ਜੇ ਮੇਰੇ ਬੱਚਿਆਂ ਨੇ ਪੜ੍ਹਨਾ ਹੋਊਗਾ ਨਾ, ਸਰਕਾਰੀ 'ਚ ਹੀ ਪੜ੍ਹ ਜਾਣਾ ਵਾ, ਠੀਕ ਆ? ਤੇ ਆਇਓ ਚੰਗਾ, ਤੁਹਾਡਾ ਮੈਂ ਮੂੰਹ ਮਿੱਠਾ ਕਰਾਉਂਗੀ।
ਚੱਲ।
ਲਿਆਓ ਰਿਪੋਰਟ ਕਾਰਡ ਦਿਓ।
ਹੁਣ ਮਿੱਠਾ ਲੈ ਹੀ ਆਉਣਾ ਸੀ।
ਮਿੱਠਾ।
ਹੁਣ ਮਿੱਠਾ ਲੈ ਆਉਣਾ ਸੀ, ਆਈ ਤੇ ਹੈਗੀ ਸੀ।
ਭੈਣ ਜੀ, ਦੁਕਾਨਾਂ ਬੰਦ ਸੀ, ਹੜਤਾਲ ਕਰਕੇ ਦੁਕਾਨਾਂ ਬੰਦ ਸੀ ਤੇ ਮੈਂ ਮਿੱਠਾ ਤਾਂ ਤੁਹਾਡਾ ਮੂੰਹ ਕਰਾਉਣਾ ਸੀ।
ਹਾਂ।
ਆਇਓ ਘਰੇ ਆਇਓ, ਨਾਲੇ ਮੂੰਹ ਮਿੱਠਾ ਕਰਾਉਂਗੀ, ਨਾਲੇ ਚਾਹ ਪਿਆਉਂਗੀ ਤੇ ਨਾਲੇ ਲਵ ਦਾ ਵੀ ਨਾ ਰਿਪੋਰਟ ਕਾਰਡ ਲੈ ਕੇ ਆਇਓ।
ਅੱਛਾ। ਹਾਂ, ਟਿਊਸ਼ਨ ਟੀਚਰ ਕੋ ਗਿਆ ਵਾ, ਲੈ ਆਉਂਗੀ।
ਚਲੋ ਕੋਈ ਗੱਲ ਨਹੀਂ, ਆ ਹੀ ਜਾਣਾ ਵਾ।
ਹੂੰ।
ਹਾਂਜੀ, ਠੀਕ ਹੈ, ਸਤਿ ਸ੍ਰੀ ਅਕਾਲ ਭੈਣ ਜੀ।
ਠੀਕ ਆ। ਸਤਿ ਸ੍ਰੀ ਅਕਾਲ।